ਚੌਂਕ ਚੱਲਦਾ ਹੀ ਆਉਂਦਿਆ ਸੀਗਾ ਤੇ ਇਦਾਂ ਹੀ ਫਿਰ ਆਪਣੇ ਵਿੱਚ ਮੈਂ ਵੀ ਇੱਕ ਪਲੇਅਰ ਸੀਗਾ ਤੇ ਕਰਦਿਆਂ ਹੁਣ ਇਹ ਅੱਗੇ ਆਪਣੇ ਬੇਟੇ ਦੇ ਵਿੱਚ ਜਿਹੜਾ ਵਾ ਇਹ ਵਾ ਕੇ ਇਹ ਕਰਨ ਦੇ ਨਾਲ ਹੀ ਜਿਹੜਾ ਵਾ ਲਾ ਕੇ ਇੱਕ ਸਿਹਤ ਮਿਲ ਸਕੇ ਵੀ ਪਹਿਲਵਾਨੀ ਜਿਹੜੀ ਆ ਇਹ ਵੇਖੋ ਜੀ ਸਾਡੀ ਵਿਰਾਸਤੀ ਖੇਡ ਆ ਇਹ ਸ਼ੁਪਰੀ ਜਾ ਰਹੀ ਸੀ ਤੇ ਉਹਨੂੰ ਚੁੱਕਣ ਲਈ ਅਸੀਂ ਇੱਕ ਛੋਟਾ ਜਿਹਾ ਪ੍ਰਾਲਾ ਕੀਤਾ ਵਾ ਤੇ ਵੇਖੋ ਅੱਗੇ ਪ੍ਰਮਾਤਮਾ ਦੀ ਕਿਰਪਾ ਜੀ ਚਾਹੀਦੀ ਆ ਇਹਨੂੰ ਗਾਂਧ ਤੀਕਾ ਲੈ ਕੇ ਜਾਵਾਂ ਕਫਤਾਰਪੁਰ ਕਰਤਾਰਪੁਰ ਤੋਂ ਬਣਵਾਏ ਸੀਗੇ ਮੇਰੇ ਖਾਤੇ ਲਗਭਗ 35 ਤੋਂ 40 ਹਜ਼ਾਰ ਦਾ ਖਰਚਾ ਆ ਗਿਆ ਸੀਗਾ ਸ਼ੌਂਕ ਦਾ ਦਾ ਪਹਿਲਾਂ ਨਹੀਂ ਪਤਾ ਸੀ ਸ਼ੌਂਕ ਤਾਂ ਬਚਪਨ ਤੋਂ ਹੀ ਸੀਗਾ ਜੀ ਸਾਡਾ ਤੇ ਅਸੀਂ ਬਣਾਇਆ ਵਾ ਇੱਥੇ ਕੋਈ ਖਰਚਾ ਨਹੀਂਗਾ ਕਿਸੇ ਕੋਲ ਲਾਗੇ ਪਿੰਡਾਂ ਤੋਂ ਕਾਫੀ ਮੁੰਡੇ ਹੁੰਦੇ ਨੇ ਫ੍ਰੀ ਆਫ ਕਾਸਟ ਹੀ ਆ ਕੋਈ ਅਸੀਂ ਕੋਚ ਹੈਗਾ ਸਾਡੇ ਕੋਲ ਅਸੀਂ ਜਿਨ੍ਹਾਂ ਨੂੰ ਵੀ ਖੁੱਲਾ ਵੀ ਕਹਿੰਨੇ ਆ ਵੀ ਆਓ ਤੁਸੀਂ ਮਿਹਨਤ ਕਰੋ ਮਿੱਟੀ ਦੇ ਨਾਲ ਜੁੜੋ ਤੁਸੀਂ ਵੀ ਗੇਮਾਂ 'ਚ ਗਾਂ ਅੱਗੇ ਵਧੋ ਨਸ਼ੇ ਨੂੰ ਜਿਹੜਾ ਵਾ ਤਿਆਗਿਆ ਜਾਏ ਸ਼ੌਂਕ ਸੀਗਾ ਇਹ ਦਾਦਾ ਜੀ ਨੂੰ ਵੀ ਬੜਾ ਸ਼ੌਂਕ ਸੀਗਾ ਫਿਰ ਪਾਦਰ ਸਾਹਿਬ ਮੇਰੇ ਆਪਣਾ ਸੀਗੇ ਮਲਾਜ਼ਮ ਸੀਗੇ ਤੇ ਉਹਦਾ ਕਰਕੇ ਫਿਰ ਉਹਨਾਂ ਨੇ ਗਾਂ ਸਾਡੇ ਚ ਰੱਖਿਆ ਤੇ ਅੱਗੋਂ ਚਲਦੇ ਆ ਚਲਦੇ ਆ ਅਸੀਂ ਹੁਣ ਅੱਗੇ ਬੇਟੇ ਚ ਵੇਖਣ ਦੀ ਆ ਇਸ ਚੀਜ਼ ਨੂੰ ਤੇ ਆਪਣਾ ਪਾਵ ਲਿਫਟਿੰਗ ਕਰਦਾ ਸੀਗਾ ਬੋਡੀ ਬਿਲਡਿੰਗ ਮੇਰੇ ਨਾਲ ਇੱਕ ਇੰਜਰੀ ਹੋ ਗਈ ਸੀਗੀ ਵੇਟ ਡਿੱਗ ਪਿਆ ਸੀ ਉੱਤੇ ਲਾਉਂਦੇ ਆ ਨਾ ਬੰਚ ਟੁੱਟ ਗਿਆ ਸੀ ਤੇ ਉਹਦਾ ਕਰਕੇ ਮਸਲ ਪਾਟ ਗਈ ਜਿਹੜਾ ਕਰਕੇ ਮੈਨੂੰ ਉਹ ਛੱਡਣੀ ਪਈ ਗੇਮ ਪਰ ਹੁਣ ਵੀ ਆਪਣੀ ਫਿਟਨੈਸ ਲਈ ਅਸੀਂ ਖੜੇ ਜਾਂਦੇ ਆ ਰੋਜ਼ ਪ੍ਰੈਕਟਿਸ ਕਰਦੇ ਹਾਂ ਉਹਨਾਂ ਦੀ ਆਪਣੀ ਫਿਟਨੈਸ ਬਣੀ ਰਹੀ ਬਾਕੀ ਅੱਗੇ ਹੁਣ ਇਹਦੀ ਤਿਆਰੀ ਕਰਵਾਵਾਂਗੇ ਫੋਲਾ ਗੜੀ ਬੁੱਤ ਲਾਏ ਆ ਵੇਖਣ ਜਿਹੜੇ ਵੀ ਲੋਕੀ ਨੰਗਦੇ ਨੇ ਰੋਡ ਤੇ ਕੋਠੀ ਆ ਉਹਦਾ ਕਰਕੇ ਵੇਖਦੇ ਨੇ ਬੜਾ ਤੁਸ਼ਾਹ ਵੀ ਪੈਦਾ ਹੁੰਦਾ ਫਿਰ ਵੇਂਦੇ ਆ ਕਿ ਹਾਂ ਪਹਿਲਵਾਨ ਲੱਗੇ ਆ ਪਹਿਲਵਾਨ ਨਾਂ ਦਾਵਾ ਪਹਿਲਵਾਨਾਂ ਦਾ ਕਰਕੇ ਤੇ ਲੋਕੀ ਝੋੜਨਾ ਵੀ ਅਸੀਂ ਤੇ ਇਹੋ ਚਾਹੁੰਦੇ ਆ ਕਿ ਨਸ਼ਿਆਂ ਤੋਂ ਨਸ਼ਿਆਂ ਦਾ ਖਹਿੜਾ ਛੱਡਣਾ ਵੇਖੋ ਸਾਨੂੰ ਸ਼ੌਂਕ ਵੀ ਆ ਤੇ ਅਸੀਂ ਲਾਇ ਵੀ ਉਸੇ ਕਰਣੀ ਆ ਸ਼ੌਂਕ ਨੂੰ ਤੇ ਲੋਕੀ ਜਹਾਜ਼ ਵੀ ਲਾਉਂਦੇ ਆ ਟੈਂਕ ਕਈ ਕੁਝ ਲਾਉਂਦੇ ਆ ਪਰ ਸਾਨੂੰ ਜਿਹੜੀ ਚੀਜ਼ ਦਾ ਸ਼ੌਂਕ ਆ ਅਸੀਂ ਉਹੀ ਲਾਏ ਆ ਆਂਦੇ ਆ ਸਿੱਖਣ ਹਾਂਜੀ ਸਿੱਖਣ ਆਉਂਦੇ ਆ ਇੱਥੇ ਰਹਿੰਦੇ ਵੀ ਨੇ 4 ਵਜੇ ਵੇਖੋ ਪਲਵਾਨ ਆ ਜਾਂਦੇ ਨੇ 4 ਵਜੇ ਆਣ ਕੇ ਫਿਰ ਉਹਨਾਂ ਨੇ ਸਾਰੀ ਜਿਹੜੇ ਪਲਵਾਨ ਦੀ ਸ਼ਾਮ ਨੂੰ 3:00 ਵਜੇ ਤੋਂ ਫਿਰ ਸਟਾਰਟ ਹੋ ਜਾਂਦਾ 5-6 ਵਜੇ ਤੱਕ ਫਿਰ ਆਪਣਾ ਪਲਵਾਨ ਰੈਸਟੋਰਸ ਕਰਦੇ ਜਿਹੜੀ ਵੀ ਮਾਂ ਖੇਡ ਕਬੱਡੀ ਆ ਕੁਝ ਵੀ ਆ ਪਲਵਾਨੀ ਆ ਸਾਰਿਆਂ ਨਾਲ ਅਸੀਂ ਤਾਂ ਕਿੰਨੇ ਆ ਵੀ ਜੁੜੋ ਨਸ਼ਿਆਂ ਤੋਂ ਬਚੋ ਨਸ਼ੇ ਬਹੁ ਮਾੜੇ ਨੇ ਵੇਖੋ ਸਾਡੀ ਜਿਹੜੀ ਨੌਜਵਾਨੀ ਆ ਤਾਂ ਵਾਹੀ ਖਾਲੀ ਨਸ਼ਿਆਂ ਨੇ ਤੇ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਆਪਣਾ ਕੁਛ ਨਾ ਕੁਛ ਕਰੋ ਇਹਨੂੰ ਨਸ਼ੇ ਨੂੰ ਰੋਕਣ ਵਾਸਤੇ ਤੇ ਕੋਸ਼ ਇਹਨਾਂ ਨੂੰ ਜਿਹੜੀਆਂ ਗੇਮਾਂ ਨੇ ਇਹਨਾਂ ਨੂੰ ਪੰਜਾਬ ਦੀਆਂ ਖੇਡਾਂ ਨੇ ਜਿਹੜੀਆਂ ਇਹਨਾਂ ਨੂੰ ਵੀ ਉੱਪਰ ਚੁੱਕਣਾ ਚਾਹੀਦਾ ਵਾ ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਆ ਲੱਗਦਾ ਨਹੀਂ ਆ ਵੀ ਹਰ ਪਿੰਡ 'ਚ ਹੀ ਹੋਣਾ ਚਾਹੀਦਾ ਵਾ ਫਿਰ ਜੇ ਨਹੀਂ ਵੀ ਆ ਤਾਂ 5-5 7-7 ਪਿੰਡ ਛੱਡ ਕੇ ਵੀ ਹੋਵੇ ਕੋਈ ਗਰਾਊਂਡਾਂ ਦੇ ਵਿੱਚ ਜਿਹੜੀਆਂ ਵੱਡੀਆਂ ਗਰਾਊਂਡਾਂ ਨੇ ਉੱਥੇ ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਆ ਉੱਥੇ ਖੋਲ੍ਹਣੇ ਚਾਹੀਦੇ ਨੇ ਕੋਚ ਬਕਾਇਦਾ ਰੱਖਣੇ ਚਾਹੀਦੇ ਨੇ ਕੋਈ ਵੀ ਆਣ ਕੇ ਤਾਂ ਸਿੱਖ ਸਕੇ ਕਿਉਂਕਿ ਜਿਹੜੀਆਂ ਖੇਡਾਂ ਨੇ ਬਹੁਤ ਮਹਿੰਗੀਆਂ ਖੇਡਾਂ ਨੇ ਮਤਲਬ ਜਿਹੜਾ ਵੀ ਜਿੰਨੇ ਵੀ ਗੇਮ ਕਰਨੀ ਆ ਉਹਨੂੰ ਖਰਚਾ ਘਰੋਂ ਬੜਾ ਲਾਉਣਾ ਪੈਂਦਾ ਤੇ ਇਸ ਕਰਕੇ ਸਰਕਾਰਾਂ ਨੂੰ ਹੈਲਪ ਕਰਨੀ ਚਾਹੀਦੀ ਐ ਇਸ ਵਾਰ ਸਰ ਜਿਹੜੇ ਬੁੱਤ ਬਣਾਏਦੇ ਬੁੱਤ ਤੇ ਮੇਰੇ ਖਿਆਲ ਚੌਥੀ ਪੰਜਵੀਂ ਪੰਜਲ ਤੇ ਆ ਹੈਵੀ ਬੜੇ ਹੈਵੀ ਫਰ ਕਿਚਾੜੇ ਕਿਸ ਤਰ੍ਹਾਂ ਇਹਨਾਂ ਇਹ ਜੀ ਵੇਖੋ ਉਹ ਦਿਨ ਜਦੋਂ ਲਿਆਂਦੇ ਸੀ ਪਹਿਲਾਂ ਤਾਂ ਅਸੀਂ ਕਿਹਾ ਵੀ ਨਹੀਂ ਚੜਨੇ ਫਿਰ 15 16 ਜਣੇ ਸੀਗੇ